ਯਾਰ ਭਾਜੀ ਨੇ ਬੜਾ ਸਪੋਰਟ ਕੀਤਾ, thanks to Amarinder Gill ਭਾਜੀ ਯਾਰ, ਉਹਨਾਂ ਨੇ ਟ੍ਰੇਲਰ ਵੀ ਐਪਰੀਸ਼ੀਏਟ ਕੀਤਾ ਸੀ, ਉਹਨਾਂ ਨੇ ਇਸ ਫਿਲਮ ਦੀ ਬਾਹਰ ਐਡਵਾਂਸ ਬੁਕਿੰਗ ਖੋਲੀ, ਉਹ ਵੀ ਸ਼ੇਅਰ ਕੀਤੀ, ਐਂਡ ਰਿਦਮ ਬॉयਜ਼ ਆਲਰੇਡੀ ਸਾਡੀ ਫਿਲਮ ਬਾਹਰ ਡਿਸਟ੍ਰੀਬਿਊਟ ਕਰ ਰਿਹਾ, ਸੋ ਬਹੁਤ ਸ਼ੁਕਰੀਆ ਭਾਈ ਦਾ। ਹਾਂਜੀ, ਪਹਿਲਾਂ ਦੱਸੋ ਫਿਲਮ ਕਿਵੇਂ ਲੱਗੀ ਤੁਹਾਨੂੰ?
ਕਿਉਂਕਿ ਜਦੋਂ ਤੁਸੀਂ ਕਿਸੇ ਚੀਜ਼ ਦਾ ਸੁਪਨਾ ਲੈਂਦੇ ਹੋ ਤੇ ਤੁਹਾਨੂੰ ਉਹ ਚੀਜ਼ ਜਦੋਂ ਪੂਰੀ ਹੁੰਦੀ ਹੈ ਤਾਂ ਤੁਹਾਨੂੰ ਸਾਰੀਆਂ ਚੀਜ਼ਾਂ ਯਾਦ ਆ ਜਾਂਦੀਆਂ ਕਿ ਕਿੱਥੋਂ ਮੈਂ ਸ਼ੁਰੂ ਹੋਈ ਸੀ, ਅੱਜ ਮੈਂ ਕਿੱਥੇ ਪਹੁੰਚੀ ਹਾਂ। ਤੇ ਤੁਹਾਡੇ ਸਪੋਰਟ ਤੋਂ ਬਗੈਰ, ਆਡੀਅੰਸ ਦੇ ਸਪੋਰਟ ਤੋਂ ਬਗੈਰ ਅਸੀਂ ਕੁਝ ਵੀ ਨਹੀਂ ਆ।
ਸੋ ਮੇਰੇ ਨਾਲੋਂ ਜ਼ਿਆਦਾ ਜ਼ੋਰ ਸਾਡੇ ਡਾਇਰੈਕਟਰ ਮਨੀਸ਼ ਸਰ ਦਾ ਲੱਗਦਾ ਐਕਸ਼ਨ ਦੇ ਵਿੱਚ। ਸੋ
ਆਪਣੀ ਫਿਲਮ ਨੂੰ ਦੇਖਦੇ ਹੋਏ ਬੜਾ ਇੰਜੋਏ ਕੀਤਾ ਮੈਂ, ਤੇ ਐਂਡ ਤੇ ਵੀ ਮੇਰਾ ਟਿਸ਼ੂ ਹਾਲੇ ਤੱਕ ਵੀ ਮੇਰੇ ਹੱਥ 'ਚ ਹੀ ਆ। Thank you so much aunty. ਤੇ ਮੈਨੂੰ ਲੱਗਦਾ ਜੋ ਇਹਨਾਂ ਨੇ ਫੀਲ ਕੀਤਾ ਉਹ ਤੁਸੀਂ ਵੀ ਸਾਰਿਆਂ ਨੇ ਦੇਖਦੇ ਹੋਏ ਫੀਲ ਕੀਤਾ ਹੋਣਾ। ਤੇ ਬਾਕੀ ਮੈਂ ਐਕਸ਼ਨ ਦੇਖ ਕੇ ਮੈਂ ਆਪ ਬਹੁਤ ਹੈਰਾਨ ਹੋ ਰਹੀ ਸੀ ਕਿ ਇੰਨਾ ਸੋਹਣਾ ਐਕਸ਼ਨ ਹੋਇਆ ਫਿਲਮ ਦਾ ਤੇ ਇੰਨੀ ਮਿਹਨਤ ਲੱਗੀ ਆ।
मैं जब एक फिल्म ख़त्म करता हूँ जय के साथ, तब तक जय की दूसरी स्टोरी रेडी होती है।
ਕੋਈ ਕਹਿੰਦਾ ਸ਼ੂਟਰ 2 ਵੀ ਬਣਾਓ, ਮੈਡਲ 2 ਵੀ ਬਣਾਓ, ਪਰ ਸਾਡਾ ਪਹਿਲਾ ਪਰਪਸ ਇਹ ਹੁੰਦਾ ਫਿਲਮ ਵਧੀਆ ਲੋਕੀ ਪਸੰਦ ਕਰਨ। ਉਹ ਮੈਨੂੰ ਮਜ਼ਾ ਆਉਂਦਾ ਯਾਰ ਪੁਰਾਣੇ ਡਾਇਲੋਗ ਨੂੰ ਨਾ ਦੁਬਾਰਾ ਰੀਕ੍ਰੀਏਟ ਕਰਕੇ, ਜਿੱਦਾਂ ਗਾਣੇ ਰੀਕ੍ਰੀਏਟ ਕਰੀਦੇ ਆ। ਸੋ ਪਿਛਲੀ ਫਿਲਮ 'ਚ ਰਾਜ ਕਰਨਾ ਰਾਜ ਸੀਗਾ, ਇਹਦੇ 'ਚ ਇਹ ਸੀਗਾ ਕਿ ਲੱਕੜ ਦੇ ਬਾਲਿਆਂ ਦੇ ਪੁੱਤ ਘਰਾਂ ਦੀਆਂ ਛੱਤਾਂ ਡਿੱਗੀਆਂ ਹੁੰਦੀਆਂ, ਬੰਦਾ ਮਾਰਨ ਲਈ ਸਰੀਰ ਨਹੀਂ ਜਿਗਰਾ ਚਾਹੀਦਾ। ਇਹ ਜਿੱਦਾਂ ਪਤਾ ਨਹੀਂ ਇਹ ਉੱਦਾਂ ਹੀ ਆਇਆ ਸੀ ਆਈਡੀਆ, ਕੋਈ ਇੱਦਾਂ ਨਹੀਂ ਕੋਟ ਬੰਨੇ ਦੇਣਾ ਸੀ। ਮੈਂ ਕਿਹਾ ਯਾਰ ਉਹਦੇ ਤੇ ਕੁਛ ਲਿਖਾ ਲੈਂਦੇ ਆ, ਕੀ ਲਿਖਾਈਏ? ਕਹਿੰਦੇ ਰਾਜ ਕਰਨਾ ਰਾਜ। ਤਾਂ ਫਿਰ ਉਹ ਮਤਲਬ ਇੱਦਾਂ ਕਿਸੇ ਦਾ ਆਈਡੀਆ ਨਹੀਂ, ਉੱਦਾਂ ਹੀ ਆਇਆ ਸੀ ਇਹ।
ਖੁਸ਼ ਹੋ? ਨਹੀਂ ਸਰ, ਨਹੀਂ ਨਹੀਂ, ਮਾਈਂਡ ਬਲੋਇੰਗ ਫਿਲਮ। ਜਿਸ ਤਰੀਕੇ ਦੀ ਟੇਕਿੰਗ ਹੈ, ਜਿਸ ਤਰੀਕੇ ਦਾ ਫਿਲਮ ਦਾ ਰਿਦਮ ਹੈ।
ਫੁੱਲੀ ਪੈਕੇਜ ਹੈ ਫਿਲਮ ਦਾ, ਐਕਸ਼ਨ ਦੇ ਨਾਲ ਨਾਲ ਸਟੋਰੀ ਲਾਈਨ ਵੀ ਹੈ। ਆਪਾਂ ਕਹਿੰਦੇ ਹਾਂ ਕਿ ਬਾਲੀਵੁੱਡ 'ਚ ਬਣਦੀ ਹੈ ਜਾਂ ਸਾਊਥ 'ਚ ਬਣਦੀ ਹੈ, ਹੁਣ ਆ ਗਈ ਹੈ ਪੰਜਾਬੀ 'ਚ, ਤੇ ਹੁਣ ਉੱਦਾਂ ਹੀ ਸਪੋਰਟ ਕਰੋ ਜਿੱਦਾਂ ਉਹਨਾਂ ਨੂੰ ਕਰਦੇ ਆ। ਤਾਂ ਮੈਂ ਤਾਂ ਇਹੀ ਕਹੂੰਗਾ, ਬਹੁਤ ਵਧੀਆ।
ਹਾਂਜੀ, ਪਹਿਲਾਂ ਦੱਸੋ ਫਿਲਮ ਕਿਵੇਂ ਲੱਗੀ ਤੁਹਾਨੂੰ? ਸੋ ਅਸੀਂ ਕੋਸ਼ਿਸ਼ ਕੀਤੀ ਸੀ ਇਸ ਵਾਰੀ ਥੋੜ੍ਹੀ ਜਿਹੀ ਕਿ ਫੈਮਿਲੀ ਨੂੰ ਲੈ ਕੇ ਆਂਦਾ ਜਾਵੇ ਫਿਲਮ ਦੇ ਵਿੱਚ, ਕਿ ਮੇਰੇ ਮਦਰ ਨਾਲ ਆਏ ਨੇ, ਉਹਨਾਂ ਨੂੰ ਵੀ ਮਜ਼ਾ ਆਵੇ ਦੇਖਣ ਜਾਣਾ। ਤੇ ਅਮਰਜੀਤ ਭਾਈ ਨੇ ਬਹੁਤ ਵਧੀਆ ਲਿਖਿਆ ਫਿਲਮ ਨੂੰ, ਸੋ ਵਧੀਆ, ਗੁੱਡ। ਹਾਂਜੀ ਹਾਂਜੀ, ਚਲੋ thank you ਭਾਜੀ। ਹੁਣ ਬਸ ਵੇਟ ਆ ਕਿ ਸਾਰੀ ਆਡੀਅੰਸ ਨੂੰ ਵੀ ਉੱਦਾਂ ਹੀ ਲੱਗੇ ਵਧੀਆ, ਉਹਨਾਂ ਨੂੰ ਮਜ਼ਾ ਆਵੇ ਦੇਖ ਕੇ। ਐਂਡ ਇਹੀ ਕੋਸ਼ਿਸ਼ ਹੁੰਦੀ ਆ ਕਿਉਂਕਿ ਜਦੋਂ ਫਿਲਮ ਬਣ ਜਾਂਦੀ ਆ, ਫਿਲਮ ਬਣਾਉਣ ਵਾਲੇ ਨੂੰ ਨਹੀਂ ਪਤਾ ਹੁੰਦਾ, ਫਿਲਮ ਦੇਖਣ ਵਾਲੇ ਨੂੰ ਪਤਾ ਹੁੰਦਾ। ਸੋ ਮੈਨੂੰ ਉਮੀਦ ਆ ਕਿ ਸਾਰੇ ਦਰਸ਼ਕ ਬਹੁਤ ਪਿਆਰ ਦੇਣਗੇ ਫਿਲਮ ਨੂੰ।
ਬਾਤ ਆ।
ਹਾਂਜੀ।
ਤੁਹਾਡੇ ਲਈ ਫਿਲਮਾਉਣਾ ਕਿੰਨਾ ਕੁ ਔਖਾ ਸੀਗਾ?
ਨਹੀਂ, ਉਹ ਮਨੀਸ਼ ਸਰ ਹੈਗੇ। ਮਨੀਸ਼ ਸਰ ਕਿੱਥੇ? ਮਨੀਸ਼ ਸਰ ਜਦੋਂ ਕਰਦੇ ਨੇ ਸ਼ੂਟ ਤਾਂ ਉਹ ਬਹੁਤ ਉਹਨਾਂ ਨੂੰ ਵਧੀਆ ਲੱਗਦਾ, ਬਹੁਤ ਉਹ ਇਸ ਚੀਜ਼ 'ਚ ਬਹੁਤ ਮਾਹਿਰ ਨੇ। ਸੋ ਮੇਰੇ ਨਾਲੋਂ ਜ਼ਿਆਦਾ ਜ਼ੋਰ ਸਾਡੇ ਡਾਇਰੈਕਟਰ ਮਨੀਸ਼ ਸਰ ਦਾ ਲੱਗਦਾ ਐਕਸ਼ਨ ਦੇ ਵਿੱਚ। ਸੋ ਵਧੀਆ।
ਕੋਈ ਰੀਅਲ ਦੇ ਵਿੱਚ
ਹਾਂਜੀ, ਥੋੜਾ ਅੱਗੇ ਹੋ ਜਾਓ ਮੰਮੀ, ਮੰਮੀ ਥੋੜਾ ਅੱਗੇ ਹੋ ਜਾਓ। ਹਾਂਜੀ,
ਐਕਸ਼ਨ ਕਰਦੇ ਕਰਦੇ ਕੋਈ ਗੱਲ ਯਾਦ ਆ ਵੀ ਯਾਰ ਆਹ ਚੀਜ਼ ਏਦਾਂ ਹੋ ਗਈ ਸੀਗੀ?
ਬੜੀਆਂ ਯਾਦਾਂ ਨੇ ਇੱਦਾਂ, ਮਤਲਬ ਮੈਨੂੰ ਇਸ ਟਾਈਮ ਇੱਦਾਂ ਲੱਗਦਾ ਕਿ ਯਾਰ ਤੁਸੀਂ ਦੱਸੋ ਤੁਹਾਨੂੰ ਫਿਲਮ ਕਿਵੇਂ ਲੱਗੀ, ਕੀ ਕੀ ਤੁਹਾਡੇ ਇਮੋਸ਼ਨਸ ਆ, ਕੀ ਤੁਹਾਨੂੰ ਲੱਗਾ? ਹਾਂਜੀ
ਅਸੀਂ ਤਾਂ ਵੀਰੇ ਸੱਚੀ ਕਹਿੰਦੇ ਆ ਨਾ, ਜਦੋਂ ਅਸੀਂ ਇਹ ਫਿਲਮ ਵੇਖੀ, ਅਸੀਂ ਹਮੇਸ਼ਾ ਸਾਡੇ ਸਵਾਲ ਇਹ ਹੁੰਦੇ ਨੇ ਯਾਰ ਵੀ ਸਾਊਥ ਵਰਗੀ ਫਿਲਮ ਆ, ਪਰ ਤੁਹਾਨੂੰ ਵੇਖ ਕੇ ਲਫ਼ਜ਼ ਸਾਊਥ ਚ ਕਹਿਣਗੇ ਯਾਰ ਪੰਜਾਬ ਵਰਗੀ ਫਿਲਮ ਬਣਾਓ।
Oh wow, very nice, very nice.
ਸੱਚੀ ਕਹਿਣਾ ਹਨਾ, ਉਮੀਦਾਂ ਹੈਗੀਆਂ ਤੁਹਾਡੇ ਤੋਂ।
thank you, thank you so much.
Sudeep, ਕੀ ਕਹਿਣਾ ਚਾਹੋਗੇ? ਬਹੁਤ ਖੂਬਸੂਰਤੀ ਤੁਹਾਡੀ ਫਿਲਮ ਦੇ ਵਿੱਚ ਵੀ ਤੇ ਉੱਦਾਂ ਵੀ ਕੀ ਫੀਲਿੰਗ ਇਮੋਸ਼ਨਲ ਲੱਗੇ ਉਹਦੀ ਫੀਲਿੰਗ
ਜੀ, ਮੈਂ ਬਹੁਤ ਜ਼ਿਆਦਾ ਇਸ ਟਾਈਮ ਬਹੁਤ ਹੀ ਜ਼ਿਆਦਾ ਵਧੀਆ ਫੀਲ ਕਰ ਰਹੀ ਹਾਂ ਐਂਡ ਮੈਂ thank you ਕਰਦੀ ਹਾਂ ਮਨੀਸ਼ ਸਰ ਦਾ, ਜਿਨ੍ਹਾਂ ਨੇ ਮੇਰੇ ਤੇ ਇੰਨਾ ਜ਼ਿਆਦਾ ਬਿਲੀਵ ਦਿਖਾਇਆ ਐਂਡ ਉਹ ਮੇਰੇ ਨਾਲ ਹੀ ਬੈਠੇ ਸੀ ਤੇ ਮੈਂ ਆਈ ਵਾਸ ਲਾਈਕ ਕਰਾਈਂਗ ਸਾਰੀ ਉਸ ਚੀਜ਼ ਦੇ ਵਿੱਚ ਆਪਣੇ ਆਪ ਨੂੰ ਇੰਨੇ ਵੱਡੇ ਪਰਦੇ ਤੇ ਦੇਖ ਕੇ, ਕਿਉਂਕਿ ਜਦੋਂ ਤੁਸੀਂ ਕਿਸੇ ਚੀਜ਼ ਦਾ ਸੁਪਨਾ ਲੈਂਦੇ ਹੋ ਤੇ ਤੁਹਾਨੂੰ ਉਹ ਚੀਜ਼ ਜਦੋਂ ਪੂਰੀ ਹੁੰਦੀ ਹੈ ਤਾਂ ਤੁਹਾਨੂੰ ਸਾਰੀਆਂ ਚੀਜ਼ਾਂ ਯਾਦ ਆ ਜਾਂਦੀਆਂ ਕਿ ਕਿੱਥੋਂ ਮੈਂ ਸ਼ੁਰੂ ਹੋਈ ਸੀ, ਅੱਜ ਮੈਂ ਕਿੱਥੇ ਪਹੁੰਚੀ ਹਾਂ। ਤੇ ਤੁਹਾਡੇ ਸਪੋਰਟ ਤੋਂ ਬਗੈਰ, ਆਡੀਅੰਸ ਦੇ ਸਪੋਰਟ ਤੋਂ ਬਗੈਰ ਅਸੀਂ ਕੁਝ ਵੀ ਨਹੀਂ ਆ। ਸੋ ਪਲੀਜ਼ ਤੁਸੀਂ ਸਾਡੀ ਮੂਵੀ ਜ਼ਰੂਰ ਦੇਖਿਓ।
ਜੈ ਨਾਲ ਸਕਰੀਨ ਸ਼ੇਅਰ ਕਰਨੀ ਕੋਈ ਔਖੀ ਤਾਂ ਨਹੀਂ ਲੱਗੀ?
ਤੁਹਾਨੂੰ ਕਿਵੇਂ ਲੱਗ ਰਹੀ ਸੀ ਕੈਮਿਸਟਰੀ, ਕਿਵੇਂ ਲੱਗ ਰਹੀ ਸੀ, ਤੁਸੀਂ ਦੱਸੋ। ਮੈਂ ਤਾਂ ਕੰਮ ਕੀਤਾ ਉਹਨਾਂ ਦੇ ਨਾਲ, ਤੁਹਾਨੂੰ ਕਿਵੇਂ ਲੱਗ ਰਿਹਾ ਸੀ ਸਾਡਾ ਔਨ ਸਕਰੀਨ?
ਜੋੜੀ ਬਹੁਤ ਕਮਾਲ ਦੀ ਲੱਗੀ।
ਵਧੀਆ ਲੱਗੀ ਤੁਹਾਨੂੰ? ਚਲੋ ਫਿਰ ਤਾਂ ਬਹੁਤ ਵਧੀਆ ਗੱਲ ਹੈ। ਜੇ ਤੁਹਾਨੂੰ ਪਸੰਦ ਆਈ ਹੈ, ਮੈਨੂੰ ਉਮੀਦ ਹੈ ਕਿ ਆਡੀਅੰਸ ਲਾਈਕ ਕਰੇਗੀ ਉਸ ਨੂੰ। ਜੀ।
ਸੋ ਜੈ ਵੀਰੇ ਨਾ, ਇੱਕ ਫਿਲਮ ਵੇਖਣ ਤੋਂ ਪਹਿਲਾਂ ਹਰ ਬੰਦਾ ਹੁੰਦਾ ਯਾਰ ਥੋੜਾ ਡਰ ਵੀ ਹੁੰਦਾ, ਇਮੋਸ਼ਨਲ ਵੀ ਹੁੰਦਾ, ਤੇ ਫਿਲਮ ਵੇਖਣ ਤੋਂ ਬਾਅਦ ਹੁਣ ਤੁਸੀਂ ਸੰਤੁਸ਼ਟ ਹੈਗਾ ਵੀ ਯਾਰ ਜੋ ਕੀਤਾ ਅੱਜ ਸੱਚੀ ਖਰਾ ਹੋ ਗਿਆ?
ਪਹਿਲਾਂ ਤਾਂ ਮੈਂ thanks ਕਰਨਾ ਚਾਹੁੰਦਾ ਸਾਡੇ ਪ੍ਰੋਡਿਊਸਰਸ, ਜਿੱਦਾਂ Thind Motion Pictures and Jab Studios, Daljit Thind ਭਾਜੀ ਉਹਦੇ 'ਚ, ਤੇ ਰਵੀ ਭੈਣ ਤੇ ਜੈਕ ਬੋਪਰਾਏ ਭਾਜੀ, ਕਿਉਂਕਿ ਅਸੀਂ ਜੋ ਵੀ ਚੀਜ਼ ਉਹਦੇ ਵਿੱਚ ਸੋਚੀ ਸੀ ਕਿ ਜਿੱਦਾਂ ਐਕਸ਼ਨ ਦੇ ਵਿੱਚ ਕਰਨੀ ਆ, ਉਹਨਾਂ ਨੇ ਉੱਦਾਂ ਹੀ ਪ੍ਰੋਵਾਈਡ ਕੀਤੀ ਆ।
ਅੱਗੇ ਆਓ।
ਉਹ ਬੜੀ ਵੱਡੀ ਗੱਲ ਹੁੰਦੀ। ਅਮਰਜੀਤ ਭਾਈ ਨੇ ਇਹਦੇ ਸਕਰੀਨ ਪਲੇ ਦੇ ਡਾਇਲੋਗਸ ਲਿਖੇ ਆ, ਸੋ ਜਿੰਨੇ ਇਮੋਸ਼ਨਸ ਜਾਂ ਜਿੰਨੇ ਤੁਸੀਂ ਸੀਨ ਦੇਖ ਰਹੇ ਹੋ ਉਹਨਾਂ ਦੇ ਲਿਖੇ ਹੋਏ ਨੇ, ਉਹ ਤੁਸੀਂ ਉਹ ਮਹਿਸੂਸ ਕਰ ਪਾਓਗੇ। ਸੋ ਜਿਹੜਾ ਵਿਜ਼ੂਅਲ ਟਰੀਟਮੈਂਟ ਆ ਕਿ ਇੱਕ ਚੀਜ਼ ਦੇਖ ਕੇ ਤੁਹਾਨੂੰ ਸਵਾਦ ਆਵੇ, ਉਹ ਮਨੀਸ਼ ਸਰ ਤੁਹਾਨੂੰ ਪਤਾ ਕਿ ਉਸ ਚੀਜ਼ 'ਚ ਮਾਹਿਰ ਨੇ, ਉਹਦੇ 'ਚ ਉਹਨਾਂ ਦਾ ਕੋਈ ਕੰਪੀਟੀਸ਼ਨ ਨਹੀਂ ਹੈਗਾ ਕਿ ਉਹ ਉਸ ਚੀਜ਼ ਨੂੰ ਐਡੇ ਦਿਲੋਂ ਕਰਦੇ ਆ, ਐਡੀ ਸ਼ਿੱਦਤ ਨਾਲ ਕਰਦੇ ਆ। ਤੇ ਸਾਡੇ ਨੀਰਜ ਭਾਜੀ ਜਿਨ੍ਹਾਂ ਨੇ ਸਿਨੇਮੈਟੋਗ੍ਰਾਫੀ ਇਸ ਫਿਲਮ ਦੀ ਜਿਹੜੀ ਤੁਸੀਂ ਦੇਖਦੇ ਹੋ ਵੱਡੇ ਵੱਡੇ ਸ਼ਾਟ, ਸੋ ਨੀਰਜ ਭਾਜੀ ਤੇ ਮਨੀਸ਼ ਸਰ ਦੋਨੋਂ ਮਿਲ ਕੇ ਜਦੋਂ ਕਰਦੇ ਤੇ ਫਿਰ ਇਦਾਂ ਦੀ ਚੀਜ਼ ਵਧੀਆ ਕਮਾਲ ਨਿਕਲ ਕੇ ਆਉਂਦੀ ਆ। ਸੋ I really appreciate. ਅੱਜ ਮੇਰਾ thanks ਕਰਨ ਦਾ ਦੇਣਾ, ਮੇਰਾ ਜੀ ਕਰਦਾ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਾਂ। ਤੁਸੀਂ ਆਏ, ਤੁਸੀਂ ਫਿਲਮ ਦੇਖੀ, ਸਾਰੀ ਕਾਸਟ I and ਵਧੀਆ ਲੱਗਿਆ, thank you so much.
ਮਾਤਾ ਹੋਰਾਂ ਨੇ ਕੀ ਤੁਹਾਨੂੰ ਕੰਪਲੀਮੈਂਟ ਦਿੱਤਾ ਫਿਲਮ ਵੇਖਣ ਤੋਂ ਬਾਅਦ?
ਮੈਂ ਪੁੱਛਿਆ ਨਹੀਂ, ਪੁੱਛ ਲਓ ਇਹਨਾਂ ਨੂੰ, ਮੈਂ ਪੁੱਛਿਆ ਨਹੀਂ ਹਲੇ।
ਮਾਤਾ
ਮੈਨੂੰ ਬਹੁਤ ਵਧੀਆ ਲੱਗੀ, ਇਮੋਸ਼ਨ ਬਹੁਤ ਸੀਗੇ ਜ਼ਿਆਦਾ, ਮੈਂ ਤਾਂ ਰੋ ਵੀ ਲਿਆ ਉੱਥੇ।
ਕਹਿੰਦੇ ਰੋ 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 ਲੈ ਕਹਿੰਦੇ। ਹਾਂਜੀ ਹਾਂਜੀ,
ਮਾਤਾ ਜੀ,
ਲੈ ਹੁਣ ਥੋੜੀ ਚੱਲ ਰਹੀ ਹੈ।
ਮਾਤਾ ਸਤਿ ਸ਼੍ਰੀ ਅਕਾਲ ਜੀ। ਜਦੋਂ ਸਾਡੇ ਪੰਜਾਬ ਦੇ ਸੀਐਮ ਸਾਹਿਬ ਸੀਐਮ ਬਣੇ ਸੀ ਨਾ, ਉਹਨਾਂ ਦੇ ਮੰਮਾ ਕਹਿੰਦੇ ਸੀ ਮੇਰਾ ਬੇਟਾ ਮੰਤਰੀ ਬਣ ਗਿਆ। ਤੁਸੀਂ ਵੀ ਆਪਣੇ ਬੇਟੇ ਨੂੰ ਤਾਂ ਕਹਿੰਦੇ ਵੀ ਮੇਰਾ ਪੁੱਤ ਐਕਟਰ ਬਣ ਗਿਆ।
ਚਲੋ ਚਲੋ, ਕੋਈ ਗੱਲ ਨਹੀਂ, ਨਾ ਨਾ ਤੁਸੀਂ ਤਾਂ ਨਾ ਹੀ ਪੁੱਛੋ।
ਆਰੇ ਇਮੋਸ਼ਨਲ ਨਾ ਥੋੜੇ।
ਸੋ ਤੁਸੀਂ ਗੁਰਦੀਪ ਜੀ ਨੂੰ ਪੁੱਛੋ ਕਿਉਂਕਿ ਇਹਨਾਂ ਨੇ ਬਹੁਤ ਅੱਛਾ ਕੰਮ ਕੀਤਾ।
ਬਿਲਕੁਲ ਭੈਣੇ, ਮੈਂ ਜਾਣਨਾ ਚਾਹੁੰਦਾ ਕਿ ਜੋ ਭੈਣ ਭਰਾ ਦੇ ਜੋ ਕੈਮਿਸਟਰੀ ਆ, ਉਹ ਤੁਸੀਂ ਕਿੱਦਾਂ ਸਕਰੀਨ ਤੇ ਸ਼ੇਅਰ ਕੀਤੀ, ਜਾਂ ਤੁਸੀਂ ਜਦੋਂ ਕਰ ਰਹੇ ਸੀਗੇ ਤਾਂ ਕੀ ਸੀਗਾ ਵੀ ਤੁਹਾਨੂੰ ਲੱਗਿਆ ਨੈਚੁਰਲ ਯਾਰ ਉਹ ਚੀਜ਼ ਹੋਣੀ ਹੋਈ ਹੈ?
ਹਾਂਜੀ ਮਾਈ, ਹਾਂਜੀ ਹਾਂਜੀ, ਆ ਜਾਓ ਆ ਜਾਓ।
ਪਹਿਲਾਂ ਤਾਂ thank you ਮੇਰਾ, ਪਹਿਲਾਂ ਤਾਂ ਆਪਣੀ ਟੀਮ ਨੂੰ thank you ਕਰਨ ਨੂੰ ਦਿਲ ਕਰਦਾ। ਮਨੀਸ਼ ਸਰ, ਆਪਣੀ ਫਿਲਮ ਨੂੰ ਦੇਖਦੇ ਹੋਏ ਬੜਾ ਇੰਜੋਏ ਕੀਤਾ ਮੈਂ ਤੇ ਐਂਡ ਤੇ ਵੀ ਮੇਰਾ ਟਿਸ਼ੂ ਹਲੇ ਤੱਕ ਵੀ ਮੇਰੇ ਹੱਥ 'ਚ ਹੀ ਆ। Thank you so much aunty. ਤੇ ਮੈਨੂੰ ਲੱਗਦਾ ਜੋ ਇਹਨਾਂ ਨੇ ਫੀਲ ਕੀਤਾ ਉਹ ਤੁਸੀਂ ਵੀ ਸਾਰਿਆਂ ਨੇ ਦੇਖਦੇ ਹੋਏ ਫੀਲ ਕੀਤਾ ਹੋਣਾ। ਤੇ
ਇਮੋਸ਼ਨਲ ਹੋਏ ਹੋ ਰੀਅਲ ਚ ਫਿਲਮ ਵੇਖਣ ਤੋਂ?
ਹਾਂ, ਆਹ ਦੇਖੋ, ਮੇਰਾ ਟਿਸ਼ੂ ਹਲੇ ਵੀ ਮੇਰੇ ਹੱਥ 'ਚ ਹੀ ਆ। ਹਾਂਜੀ।
ਤੁਹਾਡੇ ਮਨ 'ਚ ਕੀ ਸਵਾਲ ਆਇਆ ਜਦੋਂ ਤੁਸੀਂ ਆਪਣੇ ਆਪ ਨੂੰ ਵੇਖਿਆ ਜਾਂ ਫਿਲਮ ਵੇਖ ਰਹੇ ਸੀ ਜਾਂ ਆ ਯਾਰ ਆਇਆ ਕੋਈ ਜ਼ਿਹਨ ਦੇ ਵਿੱਚ?
ਨਹੀਂ, ਸਵਾਲ ਤਾਂ ਕੋਈ ਨਹੀਂ ਆਇਆ, ਪਰ ਮੈਂ ਪੂਰੀ ਟੀਮ ਦੀ ਮਿਹਨਤ ਸੀ ਜਾਂ ਐਕਸ਼ਨ ਸੀ, ਕਿਉਂਕਿ ਮੈਂ ਐਕਸ਼ਨ ਬਹੁਤ ਘੱਟ ਦੇਖਿਆ। ਮੈਂ ਸਿਰਫ ਇੱਕੋ ਹੀ ਸੀਨ ਐਕਸ਼ਨ ਸ਼ੂਟ ਹੁੰਦਿਆਂ ਦੇਖਿਆ ਤੇ ਉਹ ਮੈਨੂੰ ਲੱਗਿਆ ਕਿ ਇੱਦਾਂ ਦੀ ਚੀਜ਼ ਪਹਿਲਾਂ ਪੰਜਾਬੀ ਸਿਨੇਮੇ 'ਚ ਆਈ ਨਹੀਂ ਆ। ਸੋ ਮੈਨੂੰ ਬੜਾ ਉੱਥੇ ਬੈਠ ਕੇ ਮਾਣ ਵੀ ਮਹਿਸੂਸ ਹੋ ਰਿਹਾ ਸੀਗਾ ਕਿ ਇੰਨੇ ਸੋਹਣੇ ਪ੍ਰੋਜੈਕਟ ਦਾ ਜਾਂ ਇੰਨੀ ਸੋਹਣੀ ਚੀਜ਼ ਦਾ ਜਾਂ ਇੱਕ ਉਹ ਫਿਲਮ ਜਿਹਦੀ ਐਗਜ਼ਾਮਪਲ ਦਿੱਤੀ ਜਾਊਗੀ ਕਿ ਇੰਨਾ ਸੋਹਣਾ ਐਕਸ਼ਨ ਪੰਜਾਬੀ ਫਿਲਮਾਂ 'ਚ ਜਾਂ ਪੰਜਾਬੀ ਸਿਨੇਮੇ 'ਚ ਹੋਇਆ ਤੇ ਮੈਂ ਉਸ ਚੀਜ਼ ਦਾ ਹਿੱਸਾ। ਗੈਰੀ ਭਾਜੀ, ਉਹਨਾਂ ਦਾ ਬਹੁਤ ਸ਼ੁਕਰੀਆ। ਪਹਿਲੀ ਕਾਲ ਇਹਨਾਂ ਦੀ ਆਈ ਸੀਗੀ ਮੈਨੂੰ ਕਿ ਤੁਸੀਂ ਫਿਲਮ ਕਰਨੀ ਆ, ਤੇ ਬਹੁਤ ਸ਼ੁਕਰੀਆ ਭਾਜੀ ਤੁਹਾਡਾ।
ਗੁਰਦੀਪ ਭੈਣੇ, ਤੁਸੀਂ ਸਾਡੇ ਤੋਂ ਵੱਡੇ ਹੋ, ਸੀਨੀਅਰ ਹੋ, ਤੁਹਾਨੂੰ ਜ਼ਿਆਦਾ ਨੌਲੇਜ ਹੈ ਇਹਦੇ ਬਾਰੇ। ਸ਼ਾਇਦ ਤੁਸੀਂ ਕਦੇ ਕਿਹਾ ਵੀ ਹੋਊਗਾ ਵੀ ਜਿਹੜਾ ਸਿਨੇਮਾ ਉਹੀ ਹੁੰਦਾ ਹੈ ਜਿਹਦੇ ਵਿੱਚ ਇਮੋਸ਼ਨ ਹੁੰਦੇ ਨੇ, ਰਿਸ਼ਤੇ ਹੁੰਦੇ ਨੇ। ਸੋ ਇੱਕ ਇੱਦਾਂ ਦੀ ਫਿਲਮ ਆ ਜਿਹਦੇ ਵਿੱਚ ਰਿਸ਼ਤਿਆਂ ਦੀ ਗੱਲ ਹੋਈ ਹੈ, ਤੁਸੀਂ ਉਹਦਾ ਪਾਰਟ ਵੀ ਬਣ ਗਏ ਹੋ ਔਰ ਇਮੋਸ਼ਨ ਅਸੀਂ ਹੁਣੇ ਮਾਤਾ ਜੀ ਦੇ ਅੱਖਾਂ ਦੇ ਵਿੱਚ ਦੇਖ ਰਹੇ ਹਾਂ ਨਾ, ਰੀਅਲ ਇਮੋਸ਼ਨ ਆ ਇਹ। ਸੋ ਸਿਨੇਮੇ ਲਈ ਤੁਸੀਂ ਕੰਮ ਕਰ ਰਹੇ ਹੋ, ਸੋ ਅਸੀਂ ਸਾਰੇ ਸਿਨੇਮੇ ਲਈ ਕੰਮ ਕਰ ਰਹੇ ਹਾਂ। ਸੋ ਅੱਜ ਇੱਕ ਚੰਗੀ ਚੀਜ਼ ਜੋ ਦੇਖ ਕੇ ਆਏ ਅਸੀਂ, ਉਹਦੇ ਲਈ ਤੁਸੀਂ ਤੁਹਾਡੇ ਮਨ ਦੇ ਵਿੱਚ ਕੀ ਕੀ ਮਤਲਬ ਚੀਜ਼ਾਂ ਚੱਲ ਰਹੀਆਂ ਨੇ, ਮੈਂ ਜਾਣਨਾ ਚਾਹੁੰਦਾ।
ਮੈਂ ਪਿਛਲੇ 10 ਸਾਲਾਂ ਤੋਂ ਕੰਮ ਕਰ ਰਹੀ ਹਾਂ ਤੇ ਮੈਨੂੰ ਸੀਗਾ ਕਿ ਜੋ 10 ਸਾਲਾਂ ਤੋਂ ਅਸੀਂ ਕਹਿੰਦੇ ਆ ਰਹੇ ਹਾਂ ਕਿ ਸਿਨੇਮਾ ਇੱਦਾਂ ਦਾ ਹੋਣਾ ਚਾਹੀਦਾ ਜਾਂ ਇੱਦਾਂ ਦੀਆਂ ਫਿਲਮਾਂ ਬਣਨੀਆਂ ਚਾਹੀਦੀਆਂ, ਤੇ ਇਹ ਪਰਮਾਤਮਾ ਦੀ ਕਿਰਪਾ ਮੈਂ ਸਮਝੂੰਗੀ ਕਿ ਜਦੋਂ ਮੈਨੂੰ ਮੇਰੇ ਹਿੱਸੇ ਕੋਈ ਫਿਲਮ ਆਈ ਆ ਤਾਂ ਉੱਦਾਂ ਦੀ ਹੀ ਫਿਲਮ ਆਈ ਆ ਜਿੱਦਾਂ ਦਾ ਸਿਨੇਮਾ ਜਿਹਦੇ ਬਾਰੇ ਅਸੀਂ ਪਿਛਲੇ 10 ਸਾਲਾਂ ਤੋਂ ਗੱਲ ਕਰਦੇ ਆ ਰਹੇ ਸੀਗੇ ਕਿ ਫਿਲਮਾਂ ਜਾਂ ਸਿਨੇਮਾ ਇੱਦਾਂ ਦਾ ਹੋਣਾ ਚਾਹੀਦਾ। ਸੋ
ਰਾਈਟ, ਸੋ ਜਿਹੜਾ ਐਂਟਰਟੇਨਮੈਂਟ ਜਰਨਲਿਸਟ ਹੁੰਦਾ ਆ ਉਹ ਸਿਨੇਮੇ ਨੂੰ ਸੁਧਾਰਦਾ ਹਨਾ? ਸੋ ਜਿਹੜਾ ਮਤਲਬ ਉਹਦੇ ਬਾਰੇ ਗੱਲਾਂ ਕਰਕੇ ਸਾਨੂੰ ਜਾਗਰੂਕ ਕਰਕੇ ਮੇਕਰਸ ਨੂੰ, ਰਾਈਟ।
ਨਹੀਂ, ਸੁਧਾਰਦਾ ਨਹੀਂ ਆ। ਹਾਂ, ਸਿਨੇਮੇ ਤੇ ਸੰਵਾਦ ਕਰ ਸਕਦੇ ਹਾਂ ਅਸੀਂ।
ਸੋ ਇਹ ਫਿਲਮ ਜਦੋਂ ਬਣੀ ਆ ਹੁਣ, ਤਾਂ ਤੁਸੀਂ ਕੀ ਕਹਿਣਾ ਚਾਹੋਗੇ ਵੀ ਸ਼ੁਰੂਆਤ ਹੋਈ ਹੈ ਚੰਗੇ ਸਿਨੇਮੇ ਦੀ ਜਾਂ ਕਿੱਥੇ ਤੱਕ ਪਹੁੰਚ ਗਏ ਆਪਾਂ ਮਤਲਬ?
ਨਹੀਂ, ਇਹ ਪਹਿਲਾਂ ਬੜੇ ਸਾਲਾਂ ਤੋਂ ਹੋ ਰਹੀ ਹੈ। ਇਹ ਨਹੀਂ ਕਿ ਇਹੀ ਸਿਰਫ ਪਹਿਲੀ ਚੰਗੀ ਪੰਜਾਬੀ ਫਿਲਮ ਆਈ ਆ। ਇਸ ਤੋਂ ਪਹਿਲਾਂ ਬਹੁਤ ਚੰਗੀਆਂ ਪੰਜਾਬੀ ਫਿਲਮਾਂ ਆਈਆਂ ਨੇ ਜਿਨ੍ਹਾਂ ਨੇ ਬੈਂਚਮਾਰਕ ਸੈੱਟ ਕੀਤਾ ਜਾਂ ਜਿਹੜੀਆਂ ਪੰਜਾਬੀ ਸਿਨੇਮੇ ਦਾ ਕਲਟ ਬਣੀਆਂ ਨੇ। ਪਰ ਮੈਨੂੰ ਖੁਸ਼ੀ ਇਹ ਆ ਕਿ ਇਹ ਉਹ ਪੰਜਾਬੀ ਸਿਨੇਮੇ ਦੀ ਫਿਲਮ ਆ, ਜਿਵੇਂ ਆਪਾਂ ਚੰਗੀਆਂ ਫਿਲਮਾਂ ਦੀ ਗੱਲ ਕਰ ਰਹੇ ਹਾਂ ਜਾਂ ਜਿਨ੍ਹਾਂ ਦੀ ਐਗਜ਼ਾਮਪਲ ਦਿੱਤੀ ਜਾਊਗੀ ਆਉਣ ਵਾਲੇ ਟਾਈਮ 'ਚ। ਜੇ ਐਕਸ਼ਨ ਜਨਰ ਦੀ ਅਸੀਂ ਗੱਲ ਕਰਦੇ ਹਾਂ ਤਾਂ ਮੈਨੂੰ ਲੱਗਦਾ ਕਿ ਜੇ ਜੱਟ ਵਿਗੜ ਗਿਆ ਹੁਣ ਤੱਕ ਦਾ ਬੈਸਟ ਐਕਸ਼ਨ ਹੋਇਆ ਸਿਨੇਮੇ ਦੇ ਵਿੱਚ, ਤਾਂ ਵਧੀਆ।
ਤੁਹਾਨੂੰ ਦੀਪ ਦਾ ਕੰਮ ਕਿਵੇਂ ਲੱਗਿਆ?
ਬਹੁਤ ਸੋਹਣਾ, ਕਿਉਂਕਿ ਮੈਂ ਤੇ ਦੀਪ ਨੇ ਬਹੁਤ ਘੱਟ ਸੀਨ, ਮੈਨੂੰ ਲੱਗਦਾ ਇੱਕੋ ਹੀ ਇੱਕ ਜਾਂ ਦੋ ਸੀਨ ਇਕੱਠਿਆਂ ਪਰਫਾਰਮ ਕੀਤੇ ਨੇ ਤੇ ਬਾਕੀ ਸਾਰੀ ਫਿਲਮ ਬਾਕੀ ਮੇਰੇ ਲਈ ਸਰਪ੍ਰਾਈਜ਼ ਸੀ।
ਹਾਂਜੀ।
ਮੈਂ ਤੇ ਜੈ ਭਾਜੀ ਨੇ ਜਿੰਨਾ ਕੰਮ ਕੀਤਾ ਜਾਂ ਅਮਨ ਭਾਜੀ ਉਹਨਾਂ ਦੇ ਨਾਲ ਜਿੰਨਾ ਕੰਮ ਸੀ, ਮੈਂ ਉਨੀ ਕੀ ਫਿਲਮ ਦੇਖੀ ਸੀ। ਬਾਕੀ ਮੈਂ ਐਕਸ਼ਨ ਦੇਖ ਕੇ ਮੈਂ ਆਪ ਬਹੁਤ ਹੈਰਾਨ ਹੋ ਰਹੀ ਸੀ ਕਿ ਇੰਨਾ ਸੋਹਣਾ ਐਕਸ਼ਨ ਹੋਇਆ ਫਿਲਮ ਦਾ ਤੇ ਇੰਨੀ ਮਿਹਨਤ ਲੱਗੀ ਆ।
ਮਨੀਸ਼ ਭਾਜੀ, ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ ਕਿ ਤੁਹਾਡੀ ਜੋੜੀ ਬਾਰੇ ਮੈਨੂੰ ਸਾਨੂੰ ਜ਼ਰੂਰ ਯਾਰ ਕਿ ਮੇਰੀ ਕਹਾਣੀ ਲਈ ਜਾਈ ਫਿੱਟ ਬਹਿੰਦਾ ਹੈਗਾ।
नहीं, ऐसा नहीं, ऐसा है कि जय, मैं जब एक फिल्म ख़त्म करता हूँ जय के साथ, तब तक जय की दूसरी स्टोरी रेडी होती है, ठीक है, तो फिर हम उस पर काम करना शुरू कर देते हैं। तो ऐसा कुछ नहीं है कि, लेकिन ये कि हम दोनों ना एक दूसरे के इशारे भी समझते हैं, तो हमारी बॉन्डिंग बड़ी अच्छी है, मुझे ऐसा लगता है। तो हम और कंफर्टेबल बहुत एक दूसरे के साथ काम करने में। और जैसे अगर हम एक्शन करते हैं तो उसे मार्शल आर्ट आता है, तो कई सारी चीज़ें उसे समझानी नहीं पड़ती, वो पहले से रेडी है। मतलब मुझे एक तैयार आर्टिस्ट मिला रेडीमेड, मुझे खाली शूट करना है, मेरे लिए इतना सिंपल है।
ਸਾਨੂੰ ਐਦਾਂ ਕਿਉਂ ਲੱਗਦਾ ਕਿ ਜੈ ਨਾ ਜਲਦੀ ਸੰਤੁਸ਼ਟ ਨਹੀਂ ਹੁੰਦੇ ਹੁੰਦੇ ਕਿਸੇ ਵੀ ਸੀਨ ਤੋਂ ਕਿ ਨਹੀਂ ਭਾਜੀ ਦੁਬਾਰਾ ਕਰਦੇ ਆ, ਦੁਬਾਰਾ ਕਰਦੇ ਆ, ਇਹ ਹੈਗੀ ਆ ਹਕੀਕਤ ਹੈ ਦੀ ਬਾਕੀ
हाँ, ये है, ये है, ये है,
ਹਾਂ ਹਾਂ।
ਹੈ ਗੱਲ।
हाँ, वो अच्छी बात है, अच्छी बात है, ये अच्छी बात है, ये अच्छी बात।
ਜੈ ਭਾਜੀ, ਭਾਈ ਅਮਰਿੰਦਰ ਭਾਜੀ ਬਾਰੇ ਕੁਝ ਕਹਿਣਾ ਚਾਹੋਗੇ ਜੀ?
ਯਾਰ ਭਾਜੀ ਨੇ ਬੜਾ ਸਪੋਰਟ ਕੀਤਾ, thanks to Amarinder Gill ਭਾਜੀ ਯਾਰ। ਉਹਨਾਂ ਨੇ ਟ੍ਰੇਲਰ ਵੀ ਐਪਰੀਸ਼ੀਏਟ ਕੀਤਾ ਸੀ, ਉਹਨਾਂ ਨੇ ਇਸ ਫਿਲਮ ਦੀ ਬਾਹਰ ਐਡਵਾਂਸ ਬੁਕਿੰਗ ਖੋਲੀ, ਉਹ ਵੀ ਸ਼ੇਅਰ ਕੀਤੀ, ਐਂਡ ਰਿਦਮ ਬॉयਜ਼ ਆਲਰੇਡੀ ਸਾਡੀ ਫਿਲਮ ਬਾਹਰ ਡਿਸਟ੍ਰੀਬਿਊਟ ਕਰ ਰਿਹਾ, ਸੋ ਬਹੁਤ ਸ਼ੁਕਰੀਆ ਭਾਜੀ ਦਾ।
ਮੈਂ ਦੋ ਨਾਮ ਹੋਰ ਲੈ ਦਿੰਦਾ ਹਾਂ ਨਾ, ਬਿਲਾਲ ਸਈਦ ਔਰ ਹੈਪੀ ਰਾਏਕੋਟੀ ਵੀਰਾ।
ਹਾਂਜੀ, ਤੁਸੀਂ ਉਹ ਦੇਖੇ ਉਹਨਾਂ ਦੇ ਗਾਣੇ?
ਬਹੁਤ ਕਮਾਲ, ਬਹੁਤ ਕਮਾਲ।
ਹਾਂਜੀ, ਉਹਨਾਂ ਦੇ।
ਮੈਂ ਜਾਣਨਾ ਚਾਹੁੰਦਾ ਬਿਲਾਲ ਸਈਦ ਭਾਈ ਨੂੰ ਤੁਸੀਂ ਗੱਲ ਹੋਈ ਤੁਹਾਡੀ ਉਹਨਾਂ ਨਾਲ?
ਹਾਂਜੀ, ਹੋਈ ਹੋਈ, ਬਹੁਤ ਵਧੀਆ।
ਕੀ ਗੱਲਾਂ ਹੋਈਆਂ? ਮੈਂ ਪਲੀਜ਼।
ਉਹਨਾਂ ਨੇ ਪਹਿਲੀ ਵਾਰੀ ਉਹਨਾਂ ਨੇ ਕਿਹਾ ਮੈਂ ਕਿਸੇ ਪੰਜਾਬੀ ਫਿਲਮ ਦੇ ਵਿੱਚ ਗਾਣਾ ਦੇ ਰਿਹਾ, ਕਿ ਕਹਿੰਦੇ ਉੱਧਰਲਾ ਪੰਜਾਬ ਵੀ ਸਾਡਾ ਹੀ ਪੰਜਾਬ ਆ, ਤੇ ਸਾਡੇ ਲਈ ਬੜੀ ਵੱਡੀ ਗੱਲ ਆ। ਇਹਦਾ ਕ੍ਰੈਡਿਟ ਸਾਰਾ ਸਾਡੇ ਪ੍ਰੋਡਿਊਸਰਸ ਨੂੰ ਜਾਂਦਾ, ਕਿਉਂਕਿ ਉਹਨਾਂ ਨੇ ਅਪਰੋਚ ਕੀਤਾ ਸੀਗਾ ਬਿਲਾਲ ਭਾਈ ਨੂੰ। ਸੋ I am really thankful ਕਿ ਉਹਨਾਂ ਦਾ ਗਾਣਾ ਹੈ। ਐਂਡ ਬਾਕੀ ਜਿੰਨੇ ਵੀ ਆਰਟਿਸਟ ਬਾਕੀ ਨੇ, ਵਰਿੰਦਰ ਬਰਾੜ ਬਾਈ ਦਾ ਗਾਣਾ ਤੁਸੀਂ ਉਹਦੇ 'ਚ ਸੁਣਿਆ ਫਿਲਮ ਦੇ ਵਿੱਚ, ਨਿੰਜੇ ਬਾਈ ਦਾ ਗਾਣਾ, ਹਿੰਮਤ ਵੀਰੇ ਦਾ ਗਾਣਾ ਐਂਡ ਸਰਗੀ ਜੀ ਦਾ ਗਾਣਾ, ਉਹ ਹਜੇ ਤੁਸੀਂ ਹਜੇ ਰਿਲੀਜ਼ ਕਰਨੇ ਆ ਅਸੀਂ, ਐਂਡ ਦੀਪਕ ਢਿੱਲੋਂ ਜੀ ਦਾ, ਜੈਸਮੀਨ ਅਖਤਰ ਜੀ ਦਾ। ਆਮ ਰੀਅਲੀ ਥੈਂਕਫੁਲ।
ਜੈ ਵੀਰੇ,
ਰਿਲੀਜ਼ ਹੋਣੀ ਹੈ ਫਿਲਮ।
ਹਾਂਜੀ।
ਇਹਦਾ ਮਤਲਬ ਜਿਹੜਾ ਵਧੀਆ ਰਿਸਪੌਂਸ ਹੋਊਗਾ ਜੀ, ਦੁਆ ਕਰਦੇ ਆ ਜੀ। ਟੂ ਬਾਰੇ ਕੁਝ ਸੋਚ ਰਹੇ ਹੋ?
ਕਿਹਦੇ ਬਾਰੇ?
ਕਿ ਜੇ ਜੱਟ ਵਿਗੜ ਗਿਆ?
ਮੈਂ ਹਜੇ ਵਨ, ਮੈਂ ਚਾਹੁੰਦਾ ਸਾਰੇ ਲੋਕ ਉਹਨੂੰ ਪਸੰਦ ਕਰਨ, ਉਹਨੂੰ ਦੇਖਣ, then ਉਸ ਤੋਂ ਬਾਅਦ, ਕਿਉਂਕਿ ਹਜੇ ਤਾਂ ਮੈਨੂੰ ਲੱਗਦਾ ਕਿ ਕੋਈ ਕਹਿੰਦਾ ਸ਼ੂਟਰ 2 ਵੀ ਬਣਾਓ, ਮੈਡਲ 2 ਵੀ ਬਣਾਓ, ਪਰ ਸਾਡਾ ਪਹਿਲਾ ਪਰਪਸ ਇਹ ਹੁੰਦਾ ਫਿਲਮ ਵਧੀਆ ਲੋਕੀ ਪਸੰਦ ਕਰਨ।
ਜੈ ਵੀਰੇ, ਮੈਂ ਇੱਕ ਚੀਜ਼ ਤੁਹਾਡਾ ਜ਼ਰੂਰ ਜਾਣਨੀ ਚਾਹੁੰਦਾ ਕਿ ਜਦੋਂ ਤੁਸੀਂ ਐਕਸ਼ਨ ਕਰਦੇ ਹੋ ਤੇ ਨਾਲ ਨਾਟ 11 ਆਉਂਦਾ, ਮੈਨੂੰ ਇਹ ਲੱਗਦਾ ਸਲਾਹ ਤੁਹਾਡੀ ਹੋਣੀ ਆ ਵੀ ਯਾਰ ਇਸ ਵਾਰ ਨਾਟ 11 ਤੇ ਐਂਟਰੀ ਮਾਰਨੀ ਹੈ।
ਇਹ ਮਿਊਚੁਅਲ ਡਿਸੀਜਨ ਸੀਗਾ, ਬਟ ਇਦਾਂ ਨਹੀਂ ਸੀਗਾ ਕਿ ਇਕੱਲਾ ਮੈਂ ਕੁਝ ਕਰ ਲੈਣਾ। ਸਾਰੇ ਟੀਮ ਬਹਿ ਕੇ ਆਪਾਂ ਡਿਸਾਈਡ ਕਰਦੇ ਕਿ ਟਰੈਕਟਰ ਤੇ ਆਉਣਾ ਹੈ, ਫਿਰ ਉਹ ਟਰੈਕਟਰ ਤੇ ਫਿਰ ਉਹ ਚੀਜ਼ਾਂ ਵਿੱਚੋਂ ਇਦਾਂ ਟੀਮ ਦੇ ਵਿੱਚੋਂ ਡਿਸਕਸ਼ਨ ਕਰਕੇ ਫਿਰ ਹੁੰਦਾ।
ਭਾਈ, ਲੱਕੜ ਦੇ ਬਾਲਿਆਂ ਵਾਲਾ ਡਾਇਲੌਗ ਪਿੱਛੇ ਕੀ ਰੀਜ਼ਨ?
ਹਾਂਜੀ, ਉਹ ਮੈਨੂੰ ਮਜ਼ਾ ਆਉਂਦਾ ਯਾਰ ਪੁਰਾਣੇ ਡਾਇਲੋਗ ਨੂੰ ਨਾ ਦੁਬਾਰਾ ਰੀਕ੍ਰੀਏਟ ਕਰਕੇ, ਜਿੱਦਾਂ ਗਾਣੇ ਰੀਕ੍ਰੀਏਟ ਕਰੀਦੇ ਆ। ਸੋ ਪਿਛਲੀ ਫਿਲਮ 'ਚ ਰਾਜ ਕਰਨਾ ਰਾਜ ਸੀਗਾ, ਇਹਦੇ 'ਚ ਇਹ ਸੀਗਾ ਕਿ ਲੱਕੜ ਦੇ ਬਾਲਿਆਂ ਦੇ ਪੁੱਤ ਘਰਾਂ ਦੀਆਂ ਛੱਤਾਂ ਟਿਕੀਆਂ ਹੁੰਦੀਆਂ, ਬੰਦਾ ਮਰਨ ਲਈ ਸਰੀਰ ਨਹੀਂ ਜਿਗਰਾ ਚਾਹੀਦਾ। ਹਾਂਜੀ, ਸਿਚੁਏਸ਼ਨ ਦੇ ਹਿਸਾਬ ਨਾਲ ਹੀ। ਐਂਡ ਉਹ ਮੈਨੂੰ ਲੱਗਦਾ ਕਿ ਹਰ ਬੰਦੇ ਨਾਲ ਢੁੱਕਦੀ ਗੱਲ ਹੀ ਆ ਕਿ ਇੰਨੇ 10 ਬੰਦੇ ਖੜੇ ਹੋਣ ਤੇ ਇੱਕ ਬੰਦਾ ਬਹੁਤ ਜਿੱਦਾਂ ਜਿਹੜਾ ਬਹੁਤ ਡੋਲਿਆਂ ਵਾਲਾ ਬੰਦਾ ਨਹੀਂ ਹੈਗਾ, ਉਹ ਸਾਹਮਣੇ ਖੜੂਗਾ ਤੇ ਪਹਿਲੀ ਗੱਲ ਇਹ ਆਉਂਦੀ ਹੈ ਕਿ ਇਹ ਤਾਂ ਪਤਲਾ ਜਿਹਾ, ਇਹ 'ਚ ਕੋਈ ਮਤਲਬ ਕੋਈ ਡਾਇਲੋਗ ਨਹੀਂ ਹੈਗਾ, ਇਹ ਤਾਂ ਰਿਐਲਿਟੀ ਹੈ।
ਅੱਛਾ ਜੈ ਭਾਈ, ਹੁਣ ਤੱਕ ਤੁਹਾਡੇ ਨਾ ਨਾਂ ਨਾਲ ਜੁੜਿਆ ਜਾਂਦਾ ਕਿ ਐਕਸ਼ਨ ਹੀਰੋ ਨਾ।
ਹਾਂਜੀ,
ਆਹ ਫਿਲਮ ਤੋਂ ਬਾਅਦ ਮੇਰੇ ਖਿਆਲ ਨਾਲ ਹੋਰ ਵੀ ਬਹੁਤ ਸਾਰੇ ਰੰਗ ਤੁਹਾਡੇ ਦੇਖਣ ਨੂੰ ਮਿਲੇ ਸਾਨੂੰ, ਤੇ ਹੁਣ ਸਾਨੂੰ ਹੋਰ ਵੀ ਚੀਜ਼ਾਂ ਦੇਖਣ ਨੂੰ ਮਿਲਣ ਲੱਗ ਗਈਆਂ, ਉਮੀਦ ਰੱਖ ਸਕਦੇ ਆ ਜਾਣੀ?
ਮੈਂ ਸਾਰਾ ਕੁਝ ਆਡੀਅੰਸ ਤੇ ਛੱਡਦਾ, ਕਿਉਂਕਿ ਐਕਟਰ ਦੀ ਕੋਸ਼ਿਸ਼ ਹੁੰਦੀ ਹੈ ਕਿ ਵੱਖਰੀਆਂ ਵੱਖਰੀਆਂ ਚੀਜ਼ਾਂ ਕਰਨੀਆਂ, ਪਰ ਉਹਨਾਂ ਨੂੰ ਪਸੰਦ ਕਰਨਾ ਉਹ ਦਰਸ਼ਕ ਦੱਸਦੇ ਹੁੰਦੇ ਆ। ਸੋ ਜੇ ਉਹਨਾਂ ਨੇ ਮੈਨੂੰ ਕਿਹਾ ਕਿ ਹਾਂ ਇਦਾਂ ਦੀਆਂ ਚੀਜ਼ਾਂ ਚਾਹੀਦੀਆਂ ਤਾਂ ਡੈਫੀਨੇਟਲੀ 100%।
ਜੈ ਭਾਜੀ, ਤੁਹਾਡੇ ਕੋਟ ਦੇ ਪਿੱਛੇ ਜੋ ਅੱਜ ਲਿਖਿਆ ਹੈ, ਅਸੀਂ ਸੁਣਿਆ ਹੈ, ਅੱਜ ਦੇਖਿਆ ਕੋਟ ਦੇ ਪਿੱਛੇ ਪਹਿਲੀ ਵਾਰ ਹੈ, ਸੋ ਤੁਹਾਡਾ ਆਈਡੀਆ ਸੀ ਜਾਂ ਮਦਰ ਦਾ ਆਈਡੀਆ?
ਕਿਹੜਾ ਕਿਹੜਾ?
ਰਾਜ ਕੋਟ ਦੇ ਪਿੱਛੇ ਰਾਜ ਕਰਨਾ ਹੈ।
ਨਹੀਂ, ਇਹ ਜਿੱਦਾਂ ਪਤਾ ਨਹੀਂ, ਇਹ ਉਦਾਂ ਹੀ ਆਇਆ ਸੀ ਆਈਡੀਆ, ਕੋਈ ਇਦਾਂ ਨਹੀਂ ਕੋਟ ਬੰਨੇ ਦੇਣਾ ਸੀ। ਮੈਂ ਕਿਹਾ ਯਾਰ ਉਹਦੇ ਤੇ ਕੁਝ ਲਿਖਾ ਲੈਂਦੇ ਆ, ਕੀ ਲਿਖਾਈਏ? ਕਹਿੰਦੇ ਰਾਜ ਕਰਨਾ ਰਾਜ। ਤਾਂ ਫਿਰ ਉਹ ਮਤਲਬ ਇਦਾਂ ਕਿਸੇ ਦਾ ਆਈਡੀਆ ਨਹੀਂ, ਉਦਾਂ ਹੀ ਆਇਆ ਸੀ ਇਹ।
ਸੋ ਦੀਪ, ਤੁਸੀਂ ਫਿਲਮ ਦੇ ਵਿੱਚ ਤਾਂ ਪਿੰਨੀਆਂ ਬਣਾਈਆਂ, ਅਸਲ ਵਿੱਚ ਪਿੰਨੀਆਂ ਸਿੱਖੀਆਂ ਕਿ ਨਹੀਂ ਸਿੱਖੀਆਂ ਹੁਣ? ਨਹੀਂ, ਪਿੰਨੀਆਂ ਨਹੀਂ ਬਣਾਉਣੀਆਂ ਆਉਂਦੀਆਂ ਫਿਲਮ 'ਚ ਵੀ।
ਫਿਲਮ 'ਚ ਵੀ ਨਹੀਂ ਬਣਾਈਆਂ।
ਪਾਸਤਾ ਇਹਨਾਂ ਨੂੰ ਪਸੰਦ ਨਹੀਂ ਹੈ, ਪਾਸਤਾ ਖਾਂਦੇ ਨਹੀਂ ਹੈ ਇਹ, ਡਾਈਟ ਵਾਲੀਆਂ ਚੀਜ਼ਾਂ ਖਾਂਦੇ ਨੇ।
ਹਾਂ, ਮੇਰੀ ਮੰਮੀ। ਹਾਂ ਚਲੋ ਡਨ ਹੋ ਗਈ ਗੱਲ।
ਹਾਂਜੀ।
ਵੈਸੇ ਦੀਪ ਆ ਜਿਹੜੀ ਉਹ ਪਾਸਤੇ ਵਾਲੀ ਕੁੜੀ ਹੈ ਕਿ ਉਦਾਂ ਸਾਦੀ ਦਾਲ ਰੋਟੀ ਵਾਲੀ ਕੁੜੀ?
ਹਾਂਜੀ,
ਨਹੀਂ, ਮੈਨੂੰ ਪਰੌਂਠੇ ਬਹੁਤ ਸਵਾਦ ਆ। ਮੰਮੀ ਮੇਰੇ ਨਾਲ ਆਏ ਨੇ ਤੇ ਮੰਮੀ ਦੇ ਹੱਥ ਦੀ ਪਰੌਂਠੀ ਮੈਨੂੰ ਹਮੇਸ਼ਾ ਖਾਣੀ ਬਹੁਤ ਪਸੰਦ ਲੱਗਦੀ ਹੈ। ਮਤਲਬ ਮੈਂ ਪੰਜਾਬੀ ਫੂਡ ਜ਼ਿਆਦਾ ਲਾਈਕ ਕਰਦੀ ਐਂਡ ਮੈਂ thank you ਕਰਨਾ ਚਾਹੁੰਦੀ ਹਾਂ ਮਨੀਸ਼ ਸਰ ਦਾ, ਜਿਨ੍ਹਾਂ ਨੇ ਮੇਰੇ ਤੇ ਬਲੀਵ ਕੀਤਾ।
ਸੋ
ਮੈਂ ਸੱਚੀ ਰਾਈਟ now ਬਹੁਤ ਜ਼ਿਆਦਾ ਇਮੋਸ਼ਨਲੀ ਫੀਲ ਕਰ ਰਹੀ ਹਾਂ ਐਂਡ thanks to thin motion, ਜਿਨ੍ਹਾਂ ਨੇ ਮੇਰੇ ਤੇ ਬਲੀਵ ਦਿਖਾਇਆ, thanks to ਜੈ ਪ੍ਰੋਡਕਸ਼ਨ ਕਿ ਇੱਕ ਨਿਊ ਕਮਰ ਆਰਟਿਸਟ ਨੂੰ ਤੁਸੀਂ ਜਦੋਂ ਇੱਕ ਪਲੇਟਫਾਰਮ ਦਿੰਦੇ ਹੋ, ਉਹ ਆਪਣੇ ਆਪ ਦੇ ਵਿੱਚ ਹੀ ਬਹੁਤ ਵੱਡੀ ਗੱਲ ਹੈ। ਐਂਡ thanks to Garry ਭਾਜੀ, ਪੂਰੀ ਮੂਵੀ ਦੇ ਵਿੱਚ ਇਹਨਾਂ ਨੇ ਹਰ ਚੀਜ਼ ਦੇ ਵਿੱਚ ਹੈਲਪ ਕੀਤੀ ਹੈ, ਚਾਹੇ ਉਹ ਕਾਸਟਿਊਮ ਤੋਂ ਲੈ ਕੇ, ਚਾਹੇ ਸਕ੍ਰਿਪਟ ਤੋਂ ਲੈ ਕੇ। So thanks to him and thanks to entire team, ਜਿਹੜੇ ਵੀ ਸਾਡੀ ਸਟਾਰ ਕਾਸਟ ਹੈ, ਮੈਂ ਸਾਰਿਆਂ ਦਾ ਬਹੁਤ ਦਿਲੋਂ thank you ਕਰਦੀ ਹਾਂ ਐਂਡ thank you ਜੈ।
ਜੈ ਭਾਜੀ, ਅਮਨ ਭਾਜੀ ਹਮੇਸ਼ਾ ਇੰਪ੍ਰੈਸ ਕਰਦੇ ਆਪਣੀ ਐਕਟਿੰਗ ਨਾਲ।
ਹਾਂਜੀ।
ਪ੍ਰੀਮੀਅਰ ਤੇ ਭਾਜੀ ਇੱਥੇ ਹੀ ਹੁੰਦੇ ਆ, ਮੈਂ ਚਾਹੁੰਦਾ ਇੱਥੇ ਆਉਣ ਭਾਜੀ।
ਹਾਂਜੀ।
ਹਾਂ, ਹਾਂਜੀ,
ਮੈਂ ਚਾਹੁੰਦਾ ਕਿ ਤੁਸੀਂ ਸਾਰੇ ਇੱਕ ਵਾਰੀ ਅਮਨ ਵੀਰੇ ਨੂੰ, ਚੰਨੀ ਜੀ ਨੂੰ, ਅਬੇ ਭਾਜੀ ਦਾ ਆਪਾਂ ਪਹਿਲੀ ਵਾਰੀ ਉਹਨਾਂ ਨੇ ਪੰਜਾਬੀ ਇੰਡਸਟਰੀ 'ਚ ਕੰਮ ਕੀਤਾ, ਸੋ ਤੁਸੀਂ ਉਹਨਾਂ ਨਾਲ ਵੀ ਥੋੜੀ ਗੱਲ ਕਰੋ। ਆ ਜਾਓ ਪਲੀਜ਼।
ਖੁਸ਼ ਹੋ? ਨਹੀਂ ਸਰ, ਨਹੀਂ, ਮਾਈਂਡ ਬਲੋਇੰਗ ਫਿਲਮ। ਜਿਸ ਤਰੀਕੇ ਦੀ ਟੇਕਿੰਗ ਹੈ, ਜਿਸ ਤਰੀਕੇ ਦਾ ਫਿਲਮ ਦਾ ਰਿਦਮ ਹੈ, film up down up down up down, ਐ ਨਹੀਂ ਹੈ ਕਿ ਇੱਕ ਹੀ ਪੇਸ ਤੇ ਚੱਲ ਰਹੀ ਹੈ, ਇੱਕਦਮ ਉੱਤੇ ਇੱਕਦਮ ਥੱਲੇ, ਇੱਕਦਮ ਉੱਤੇ ਇੱਕਦਮ ਥੱਲੇ। ਬਹੁਤ ਮਜ਼ਾ ਆਇਆ ਫਿਲਮ ਦੇਖ ਕੇ, ਬਹੁਤ ਵਧੀਆ ਫਿਲਮ ਬਣੀ, ਬਹੁਤ ਵਧੀਆ ਫਿਲਮ।
ਹਾਂਜੀ।
ਚੰਨੀ ਸਾਹਿਬ।
ਬਹੁਤ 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 ਐਕਸਪੀਰੀਅੰਸ ਗੁੱਡ, ਘੈਂਟ। ਹਾਂਜੀ, ਅੱਗੇ ਵੀਰੇ, ਅੱਗੇ ਆ ਗਿਆ ਮੈਂ, ਇੱਥੇ ਆ ਗਿਆ ਮੂਹਰੇ। ਹਾਂਜੀ ਵੀਰੇ, ਐਕਸਪੀਰੀਅੰਸ ਬਹੁਤ ਵਧੀਆ ਵੀਰੇ। ਨਹੀਂ, ਸਾਰੇ ਵਧੀਆ ਜੀ, ਹਾਂਜੀ, ਸਾਰੇ ਵਧੀਆ ਜੀ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਤੁਹਾਡੀ
ਫਿਲਮ ਫੁੱਲੀ ਪੈਕੇਜ ਹੈ ਫਿਲਮ ਦਾ, ਐਕਸ਼ਨ ਦੇ ਨਾਲ ਨਾਲ ਸਟੋਰੀ ਲਾਈਨ ਵੀ ਆ। ਆਪਾਂ ਕਹਿੰਦੇ ਹਾਂ ਕਿ ਬਾਲੀਵੁੱਡ 'ਚ ਬਣਦੀ ਹੈ ਜਾਂ ਸਾਊਥ 'ਚ ਬਣਦੀ ਹੈ, ਹੁਣ ਆ ਗਈ ਹੈ ਪੰਜਾਬੀ 'ਚ, ਤੇ ਹੁਣ ਉੱਦਾਂ ਹੀ ਸਪੋਰਟ ਕਰੋ ਜਿੱਦਾਂ ਉਹਨਾਂ ਨੂੰ ਕਰਦੇ ਆ। ਮੈਂ ਤਾਂ ਇਹੀ ਕਹੂੰਗਾ, ਬਹੁਤ ਵਧੀਆ।
First of all, thank you so much ਤੁਹਾਡਾ ਸਾਰਿਆਂ ਦਾ, ਤੁਸੀਂ ਆਏ, ਇੰਨਾ ਸਪੋਰਟ ਕੀਤਾ। ਔਰ ਥਿੰਦ ਮੋਸ਼ਨ ਔਰ ਜੈਬ ਸਟੂਡੀਓਜ਼ ਦੀ ਇਹ ਫਿਲਮ ਆ ਔਰ ਜੈਬ ਸਟੂਡੀਓਜ਼ ਦੀ ਪਹਿਲੀ ਫਿਲਮ ਆ ਔਰ ਇਸ ਤੋਂ ਜ਼ਿਆਦਾ ਅੱਛੀ ਮੈਨੂੰ ਲੱਗਦਾ ਨਹੀਂ ਕਿ ਬਣ ਸਕਦੀ ਸੀ। ਮੈਨੂੰ ਸਟੋਰੀ ਬਹੁਤ ਅੱਛੀ ਲੱਗੀ। ਮੈਂ ਐਜ਼ ਅ ਪ੍ਰੋਡਿਊਸਰ ਨਹੀਂ, ਐਜ਼ ਐਨ ਆਡੀਅੰਸ ਕਹਿ ਰਹੀ ਹਾਂ, ਸਟੋਰੀ ਬਹੁਤ ਅੱਛੀ ਲੱਗੀ ਮੈਨੂੰ, ਕੰਟੈਂਟ ਬਹੁਤ ਅੱਛਾ ਲੱਗਾ, ਮਿਊਜ਼ਿਕ ਬਹੁਤ ਅੱਛਾ ਲੱਗਾ, ਸਾਰਿਆਂ ਨੇ ਕੰਮ ਬਹੁਤ ਅੱਛਾ ਕੀਤਾ। ਔਰ ਮੈਂ ਤੁਹਾਨੂੰ ਪਹਿਲੀ ਵਾਰ ਮਿਲੀ ਹਾਂ, ਪਰ ਮੈਂ ਦੱਸਣਾ ਚਾਹੁੰਦੀ ਕਿ ਮੈਨੂੰ ਤੁਹਾਡਾ ਕੰਮ ਬਹੁਤ ਅੱਛਾ ਔਰ ਜੈ, thank you.
Thank you, thank you so much.
ਔਰ ਜੈ ਔਰ ਮਨੀਸ਼ ਭੱਟ ਜੀ ਦੀ ਤੇ ਜਦੋਂ ਵੀ ਸਕਰੀਨ ਦੇ ਉੱਤੇ ਜੋੜੀ ਨੇ ਆਣਾ, ਉਹਨਾਂ ਨੇ, ਮੈਂ ਪਹਿਲੇ ਵੀ ਕਿਹਾ ਸੀ, ਮੈਜਿਕ ਕਰਨਾ ਹੀ ਸੀ ਔਰ ਹੁਣ ਵੀ ਕੀਤਾ। ਦੀਪ ਦੀ ਵੀ ਪਹਿਲੀ ਫਿਲਮ ਸੀ, ਉਹਨੇ ਵੀ ਬਹੁਤ ਅੱਛਾ ਕੀਤਾ। I am feeling so proud. My husband, he just listen to me and he made this movie.
Yeah. Thanks everyone. Thanks for your time and support. And thank you to Thind Motion Film and ਮੇਰਾ ਵੱਡਾ ਵੀਰ ਦਲਜੀਤ ਥਿੰਦ, ਜਿਨ੍ਹਾਂ ਨੇ ਅਪਰਚੂਨਿਟੀ ਦਿੱਤੀ ਇੰਨੇ ਵਧੀਆ ਪ੍ਰੋਜੈਕਟ ਨਾਲ ਜੁੜਨ ਲਈ, ਤੇ thank you very much ਸਾਰਿਆਂ ਦਾ। ਪਲੀਜ਼ ਫਿਲਮ ਨੂੰ ਬਹੁਤ ਪਿਆਰ ਦਿਓ। Thank you.
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।